ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਮੱਝਾਂ ਤਾਂ ਆਪਣੇ ਕੋਲ ਜ਼ਿਆਦਾ ਤੇ ਅੱਜ ਆਪਾਂ ਤੁਹਾਨੂੰ ਤਿੰਨ ਮੱਝਾਂ ਹੀ ਦਿਖਾਵਾਂਗੇ। ਤੇ ਇੱਕ ਆਹ ਮੈਂਹ ਆਪਣੇ ਕੋਲ ਤੇ ਇੱਕ ਆਹ ਗੱਭਣ ਮੈਂਹ। ਆਹ ਝੋਟੀਆਂ ਤਾਜ਼ੀਆਂ ਸੂਈਆਂ, ਚਵਾਈ ਹੋ ਗਈ ਆ, ਸੁਬ੍ਹਾ ਸੁਬ੍ਹਾ ਦਾ ਟਾਈਮ ਹੈ। ਆਹ ਝੋਟੀਆਂ ਦੀ ਚਵਾਈ ਹੋ ਗਈ, ਬਹੁਤ ਚੰਗੀਆਂ ਕੱਟੀਆਂ, ਵੱਡੀਆਂ ਝੋਟੀਆਂ। ਤੇ ਦੋ ਤੁਹਾਨੂੰ ਦਿਖਾਉਣੀਆਂ ਆਪਾਂ ਤੋਕੜਾਂ ਗੱਭਣਾਂ। ਤੇ ਇੱਕ ਆਹ ਝੋਟੀ ਜਿਹੜੀ ਆ, ਇਹਨੂੰ ਛੇਵਾਂ ਮਹੀਨਾ ਜਾ ਰਿਹਾ ਤੇ ਹੋਊਗੀ ਇਹ ਜੀ 5 ਕਿਲੋ ਦੇ ਕਰੀਬ ਦੁੱਧ ਤੇ ਛੇਵਾਂ ਮਹੀਨਾ ਗੱਭਣ ਨੂੰ ਜਾ ਰਿਹਾ, ਪਹਿਲੇ ਸੂਏ ਝੋਟੀ ਆ, ਬਹੁਤ ਜ਼ਿਆਦਾ ਝੋਟੀ ਚੰਗੀ। ਇੱਕ ਆਹ ਜਿਹੜੀ ਆ, ਇਹ ਆਪਾਂ ਚੈੱਕ ਕਰਾਉਣੀ ਆ ਅੱਜ, 2 ਕੁ ਮਹੀਨੇ ਦੇ ਲਗਭਗ ਆ। ਇਹ ਜੇ ਗੱਭਣ ਹੋਈ ਤੇ ਗੱਭਣਾਂ ਦਾ ਸੌਦਾ ਹੋਊਗਾ, ਜੇ ਖਾਲੀ ਹੋਈ ਤੇ ਖਾਲੀਆਂ 'ਚ ਸੌਦਾ ਹੋਊਗਾ। ਇਹ ਦੋਵਾਂ ਤਰੀਕਿਆਂ ਦਾ ਤੁਹਾਨੂੰ ਮੁੱਲ ਦੱਸਾਂਗੇ ਇਹਦਾ। ਗੱਭਣਾਂ ਵਾਲਾ ਮੁੱਲ ਅਲੱਗ ਤੇ ਖਾਲੀਆਂ ਵਾਲਾ ਅਲੱਗ। ਇਹ ਵੀ ਮੈਂਹ ਬਹੁਤ ਜ਼ਿਆਦਾ ਚੰਗੀ ਆ। ਤੇ ਆਹ ਜਿਹੜੀ ਝੋਟੀ ਆ, ਵਿਖਾ ਲਓ ਜੀ, ਖੋਲ੍ਹ ਮਾੜੀ ਜਿਹੀ ਇਹਨੂੰ, ਤੋਰ ਖੋਲ੍ਹ ਕੇ। ਛਿੱਗੀ ਝੋਟੀ ਆ, ਪਹਿਲਾ ਸੂਆ ਵਾ ਇਹਦਾ। ਤੇ ਗੱਭਣ ਚੈੱਕ ਕੱਲ੍ਹ ਆਪ ਆਪਣੇ ਹੱਥੀਂ ਕਰਾ ਲਈ ਆ ਤੇ ਚੈੱਕ ਕਰਾ ਕੇ ਘਰ ਜਾ ਕੇ ਤਸੱਲੀ ਕਰ ਲੇ। ਇਹਨੂੰ ਛੇਵਾਂ ਮਹੀਨਾ ਜਾ ਰਿਹਾ ਤੇ 5 ਕਿਲੋ ਦੁੱਧ ਆ। 7 ਮਹੀਨਿਆਂ ਤੋਂ ਟਾਈਮ ਘੱਟ ਆ ਹੱਲੇ। ਤੇ ਪਹਾੜੇ ਤੇ ਮਿਲਦੀ ਆ, ਡਿੰਗਣ ਡਈ ਆ, ਉਹ ਵੀ ਮੈਂਹ ਦੇਖ ਲਓ ਡਿੰਗਦੀ ਆ ਚੋਣ ਨੂੰ। ਟੀਕੇ ਵਾਲੀ ਨਹੀਂ ਮਹੀਂ ਕੋਈ ਵੀ, ਮਹੀਆਂ ਪਹਾੜੇ ਵਾਲੀਆਂ ਜਿਹੜੀਆਂ ਤੁਹਾਨੂੰ ਦਿਖਾ ਲੈਣੀਆਂ ਆਪਾਂ, ਪਹਾੜੇ ਵਾਲੀਆਂ ਹੀ ਆ। ਤੋਰ ਤੋਰ ਬਾਹਰ ਨੂੰ। ਇੱਧਰ ਨੂੰ ਕਰੋ ਜੀ ਚੈੱਕ। ਥਣ ਥੁਣ ਲਾਗੇ ਤੋਂ। ਆ ਜੇ ਮੈਂਹ ਜੀ। ਆ ਜੇ ਲੇਵਾ ਜੀ ਵੇਖੋ ਇਹਦਾ, ਲਾਗੇ ਤੋਂ ਥਣ ਵੇਖੋ, ਸੀਲ ਸਲੱਗ ਬਹੁਤ ਆ, ਸੀਲੀ ਵੱਲੋਂ ਕੋਈ ਗੱਲਬਾਤ ਨਹੀਂ। ਤੇ ਤੁਹਾਨੂੰ ਥਣ ਵੀ ਚੈੱਕ ਕਰਾ ਦਾਂਗੇ ਇਹਦੇ ਪਹਾੜੇ ਤੇ। ਇਹਦੀ ਕੀਮਤ ਜਿਹੜੀ ਆ ਫਿਕਸ ਰੇਟ ਆ, ਜੈਸ ਨੋ ਈ, 65,000 ਦੀ। ਆਹ ਕੱਟੀ ਆ ਜੀ, ਇਹਦੀ ਵੀ ਕਰਮਾਂ ਵਾਲੀ ਦੀ ਜਾਨ ਹੀ ਬਚਾਈ ਆ। ਤੇ ਆਹ ਦੇਖੋ ਸਿੰਗ ਸੁੰਗ ਇਹਦਾ ਵੀ ਬਹੁਤ ਚੰਗਾ। ਤੇ ਇਹ ਵੀ ਵੀਰ ਮੇਰਾ ਕੋਈ ਭਰਾ ਲੈਣ ਦਾ ਚਾਹਵਾਨ ਹੋਵੇ, ਜਾਇਜ਼ ਬਿਲਕੁਲ ਮੁਫਤ ਦੀ ਕੀਮਤ ਤੇ ਹੀ ਆ, 5000 ਦੀ ਦੇ ਦਾਂਗੇ। ਆਹ ਮੈਂਹ ਖੋਲ੍ਹ ਹੁਣ। ਆਹ ਜਿਹੜੀ ਮੈਂਹ ਆ, ਇਹ ਗੱਭਣ ਹੋਈ ਤੇ ਗੱਭਣਾਂ 'ਚ ਸੌਦਾ, ਤੇ ਖਾਲੀ ਹੋਈ ਤੇ ਖਾਲੀਆਂ 'ਚ ਸੌਦਾ ਕਰਾਂਗੇ। ਇਹ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਆ।
ਦੋਵਾਂ ਤਰੀਕਿਆਂ ਦਾ ਸੌਦਾ ਹੋਊਗਾ ਇਹਦਾ। ਗੱਭਣਾਂ 'ਚ ਦਵਾਂਗੇ 55,000 ਰੁਪਈਏ ਦੀ ਤੇ ਖਾਲੀਆਂ 'ਚ ਦਵਾਂਗੇ 45,000 ਦੀ। ਚੈੱਕ ਕਰਾ ਦੇਣੀ ਅੱਜ। ਤੇ ਦੁੱਧ ਹੋਊਗਾ ਇਹਦੇ ਕੋਲ 7 ਕਿਲੋ। ਤੇ ਡਿੰਗਣ ਡਈ ਆ ਚੋਣ ਨੂੰ, ਪਹਾੜੇ ਤੇ ਮਿਲਦੀ ਆ। ਆਪਣੇ ਕੋਲ ਰਾਤੀਂ ਆਈ ਆ ਤੇ ਕਾਹਲੀ ਪਈ ਆ ਵੀ ਛੇਤੀ ਮੈਨੂੰ ਚੋ ਲੋ, ਛੇਤੀ ਚੋ ਲੋ। ਆਪਣੇ ਕੋਲੋਂ ਹੀ ਗਈ ਆ, ਇਹਦੀ ਸੱਜਰ ਦੀ ਵੀਡੀਓ ਵੀ ਆਪਣੇ ਕੋਲੋਂ ਮਿਲ ਜੂਗੀ ਤੁਹਾਨੂੰ। ਇਹ ਤਾਜ਼ੀ ਗਈ ਆ, ਇਹਨੇ ਦੁੱਧ ਵੀ 13 ਕਿਲੋ ਦਿੱਤਾ। ਇਹਦੀ ਵੀਡੀਓ ਵੀ YouTube ਤੇ ਚੜ੍ਹਾਈ ਆ, 13 ਕਿਲੋ ਦੁੱਧ ਉਹਦੇ 'ਚ ਹੈਗਾ ਸੀ, ਬਹੁਤ ਮਹੀਂ ਦਾ ਲੇਵਾ ਸੀ। ਤੇ ਆਪਣੇ ਕੋਲੋਂ ਹੀ ਗਈ ਆ ਤਾਜ਼ੀ ਸੂਈ। ਹੁਣ ਜਿਹੜਾ ਵਾ, ਹੁਣ ਇਹ 2 ਮਹੀਨੇ ਦੇ ਲਗਭਗ ਗੱਭਣ ਦੱਸੀ ਆ, ਚੈੱਕ ਕਰਾਵਾਂਗੇ ਅੱਜ। ਤੇ ਬਾਕੀ ਵੱਡੀ ਮੈਂਹ ਵਾ। ਤੇ ਖਾਲੀਆਂ 'ਚ ਤਾਂ ਮੁਫਤ ਦੇ ਭਾਅ 45 ਦੇ, ਤੇ ਗੱਭਣਾਂ ਦੇ ਵਿੱਚ ਵੀ ਬਹੁਤ ਚੰਗੀ ਆ, ਦੁੱਧ 13-14 ਕਿਲੋ ਤੋਂ ਨਹੀਂ ਮਰਦੀ। ਜਮਾਂ ਹੀ ਇੰਨਾ ਦੁੱਧ ਦੇ ਦਿੰਦੀ ਸੌਖਾ। ਤੇ ਕਾਹਲੀ ਪਈ ਆ ਵੀ ਛੇਤੀ ਮੈਨੂੰ ਚੋ ਲੋ, ਛੇਤੀ ਚੋ ਲੋ। ਤੇ ਮੈਂ ਕਿਹਾ ਵੀ ਹੁਣ ਹੌਸਲਾ ਕਰ, ਤੈਨੂੰ ਚੋ ਲੈਨੇ ਆ। ਤੇ ਸਵੇਰ ਦਾ ਟਾਈਮ ਆ, ਸੁਬਾਹ ਦਾ ਟਾਈਮ ਆ, ਉਹ ਝੋਟੀਆਂ ਦੀ ਚਵਾਈ ਕਰਤੀ ਆਪਾਂ ਹੁਣੇ ਹੀ, ਇਹਨਾਂ ਦੀ ਚਵਾਈ ਕਰਨ ਵਾਲੀ ਆ। ਤੇ ਇਹਨਾਂ ਦੀ ਚਵਾਈ ਕਰਦੇ ਆ ਹੁਣ ਆਪਾਂ। ਬਾਕੀ ਕੋਈ ਸ਼ਾਮ ਨੂੰ ਆਣ ਕੇ ਚਵਾਈ ਕਰ ਲੇ, ਆਪਣੇ ਕੈਮਰੇ ਲੱਗੇ ਆ, ਜੋ ਆਪਾਂ ਕੁਝ ਦੱਸਿਆ ਉਹ ਕੁਝ ਐਂ ਤਸੱਲੀ ਕੋਈ ਕਰਕੇ ਖੜੇ। ਜਿੰਨਾ ਜਿੰਨਾ ਦੁੱਧ ਗਿਆ ਓਨਾ ਓਨਾ ਹੀ ਦੁੱਧ ਦਵਾਂਗੇ, ਚਵਾ ਕੇ ਦਵਾਂਗੇ। ਇਹ ਝੋਟੀ ਕੋਲ 5 ਕਿਲੋ ਦੁੱਧ ਆ, ਇਹਨੂੰ ਛੇਵਾਂ ਮਹੀਨਾ ਜਾ ਰਿਹਾ ਵਾ, ਅੱਧੋਂ ਟੱਪ ਗਈ ਆ ਤੇ ਬਹੁਤ ਜ਼ਿਆਦਾ ਚੰਗੀ ਆ। ਤੇ ਤੁਹਾਨੂੰ ਇੱਕ ਉਹ ਬਾਹਰ ਮੈਂਹ ਵਿਖਾਉਂਦੇ ਆ, ਉਹਦਾ ਬੱਚਾ ਗਿਆ ਮਰ ਤੇ ਪਰ ਮੈਂਹ ਜਿਹੜੀ ਆ, ਮੈਂਹ ਚੰਗੀ ਆ, ਠੰਡੀ ਠੁੰਡੀ ਬਹੁਤ ਆ। ਆਹ ਖੋਲ੍ਹ ਇਹਨੂੰ ਵੀ ਮੈਂਹ ਨੂੰ। ਉਹ ਬੱਚਾ ਜੀ ਇਹਦਾ ਰਾਤ ਦਾ ਮਰਿਆ ਆ ਪਿਆ ਜੇ, ਪਰ ਮੈਂਹ ਪਹਾੜੇ ਤੇ ਮਿਲ ਪੂਗੀ। ਮੈਂਹ ਬਹੁਤ ਚੰਗੀ ਆ, ਕੁਆਲਿਟੀ ਮੈਂਹ ਦੀ ਬਹੁਤ ਚੰਗੀ ਆ, ਦੁੱਧ 10 ਕਿਲੋ ਆ। ਇਹ ਵੀ ਨਾਰਮਲ ਕੀਮਤ ਤੇ ਦਵਾਂਗੇ, 70-75 ਹਜ਼ਾਰ ਦੀ ਮੈਂਹ ਤੋਕੜ ਹੀ ਆ ਤੇ 85,000 ਦੀ ਹੁਣ ਮਹੀਂ ਦਵਾਂਗੇ। ਬੂਸ਼ੀ ਕੋਈ ਚਾਹਵਾਨ ਹੋਵੇ ਤੇ ਬੂਸ਼ੀ ਬਣਾ ਦਾਂਗੇ, ਨਹੀਂ ਤੇ ਬੂਸ਼ੀ ਦੀ ਇਹਨੂੰ ਲੋੜ ਹੀ ਨਹੀਂ, ਇਹ ਠੰਡੀ ਬਹੁਤ ਆ। ਟੀਕੇ ਟੂਕੇ ਵਾਲਾ ਤਾਂ ਮਤਲਬ ਹੀ ਨਹੀਂ ਪੈਦਾ ਹੁੰਦਾ ਵੀ ਟੀਕਾ ਲਵਾਊਗੀ। ਤੁਹਾਨੂੰ ਧਾਰਾਂ ਮਾਰ ਕੇ ਵਿਖਾਉਂਦੇ ਪਹਾੜੇ ਤੇ, ਵੀ ਪਹਾੜੇ ਤੇ ਦੁੱਧ ਲਾਹ ਦਿੰਦੀ ਆ। ਤੋਰ ਮੰਗਲੂ ਮੈਂਹ ਨੂੰ। ਵੱਡੀ ਮੈਂਹ ਆ ਜੀ, ਵੇਖੋ ਥਣ ਲੇਵਾ, ਇਹ ਵੀ ਡਿੰਗਣ ਡਈ ਆ ਚੋਣ ਨੂੰ, ਕਾਹਲੀ ਪਈ ਆ। ਤੋਰ ਦੇ, ਤੋਰ ਦੇ, ਤੋਰ। ਲੈ ਆ, ਲੈ ਆ। ਆ ਵੇਖੋ। ਬੰਨ੍ਹ ਦੇ, ਬੰਨ੍ਹ ਦੇ।
ਉਹ ਖਾ ਲਈਏ ਜੀ ਹੁਣ। ਇਹ ਆ ਵੇਖਿਓ ਜੀ, ਪਹਾੜੇ ਦੇ ਮੈਂ ਪਾਈ ਕੋਈ ਟੀਕਾ ਨਹੀਂ ਲਵਾਈ। ਇਹ ਇੱਥੇ ਰੱਖ ਦਿਓ, ਚੈੱਕ ਕਰੋ। ਇਹ ਕੋਈ ਉਹੋ ਜਿਹੀ ਮੈਂਹ ਨਹੀਂ ਆ ਕਿ ਜਿਹੜੀ ਨਾ ਮਿਲੇ। ਇੱਧਰ ਆ ਜਾ, ਇੱਧਰ ਆ ਜਾ, ਇੱਥੇ ਲਾਗੇ ਆ ਜਾ, ਲਾਗੇ। ਇੱਧਰ, ਇੱਧਰਲੇ ਮਗਰਲੇ ਪਾਸੇ ਹੋਈਦਾ ਵਾ, ਇੱਥੇ, ਇੱਥੇ ਬਸ ਕਰੋ ਜੀ। ਆ ਲਓ ਜੀ, ਇਹ ਸੁੱਚ ਛੱਡਣ ਵਾਂਗੂ ਦੁੱਧ ਮੈਂਹ ਨੇ ਲਾਇਆ ਆ, ਦੁੱਧ ਲਾ ਹੀ ਲਿਆ ਜੀ। ਆ ਵੇਖ ਲਓ ਜੀ। ਆ ਬੰਟੀ ਦੁੱਧ ਲੈਣ ਵੀ ਆ ਗਿਆ।
ਪਤਾ ਕੈਮਰਾ।
ਕਰਦੇ ਬੰਟੀ ਡਾਊਨ। ਹਲੇ ਬੰਟੀ ਚੋਈਆਂ ਨਹੀਂ ਤੇ ਉਹ ਦੋ ਚੋਈਆਂ ਵਾ ਬਸ, ਬਾਕੀ ਚੋਣ ਵਾਲੀਆਂ ਵਾ। ਉਹੀ ਦੋ ਚੋਈਆਂ।
ਰੁਕਣਾ ਪਊ।
ਰੋਕ ਕੇ ਆ ਜੀ। ਬੰਟੀ, ਆ ਚੌਕਰ ਮਾੜਾ ਜਿਹਾ ਸੁੱਟ ਦੇ ਮੱਝ ਤੇ, ਪੱਠੇ ਇਕੱਠੇ ਕਰਕੇ।
ਇਹਨੂੰ?
ਆਹੋ, ਇਹਨੂੰ, ਇਹਨੂੰ ਹੀ। ਆ ਜਾ, ਆ ਜਾ, ਮਿੰਟ ਮਿੰਟ। ਇਧਰੋਂ ਦੀ ਸੁੱਟੀ ਆ, ਇਧਰੋਂ ਦੀ ਨਾ, ਉਲਟੇ ਪਾਸਿਓਂ ਦੀ ਨਾ ਚੱਲ ਜੀ, ਮੇਰੇ ਉੱਤੇ ਚੜਾ ਦੇ। ਇਧਰੋਂ ਦੀ, ਇਧਰੋਂ ਦੀ ਯਾਰ, ਉਹ ਫੇਰ ਉਹ ਬੱਲੇ ਹੋ ਬੰਟੀ।
ਸਾਰਾ ਸੁੱਟਦਾ?
ਸੁੱਟ ਦੇ, ਸੁੱਟ ਦੇ, ਬਸ ਬੜਾ, ਬੜਾ। ਮੰਗਲੂ ਮਾੜਾ ਜਿਹਾ ਵਿੱਚੋਂ। ਚੱਲਣ ਡਈ ਨਾ?
ਹਾਂਜੀ।
ਚਾਰੂ ਮੈਂਹ ਬਹੁਤ ਜ਼ਿਆਦਾ ਜੀ ਇਹ। ਆਹ ਵਿਖਾਲ ਦੋ ਗਾੜ ਜੀ। ਬਾਕੀ ਵੀਡੀਓ ਲੰਮੀ ਹੋ ਜਾਣੀ ਹੈ, ਮਗਰ ਦੇ ਥਣਾਂ ਦਾ ਚਵਾ ਵਿਖਾਲ ਦਈਏ। ਬਾਕੀ ਦੂਜੀ ਝੋਟੀ ਦੀਆਂ ਧਾਰਾਂ ਮਾਰ ਕੇ ਵਿਖਾ ਲੈਣੀਆਂ ਆਪਾਂ, ਠੀਕ ਹੈ ਨਹੀਂ? ਆ ਵੇਖ ਲਓ ਜੀ ਚਵਾ। ਚੋਣ ਵੱਲੋਂ ਤਾਂ ਵੀਰ ਮੇਰਾ ਕੋਈ ਗੱਲ ਹੀ ਛੱਡ ਦੇ। ਕਰਤੀ ਬੰਦ ਕਿ ਚੱਲਣ ਦੇ?
ਚੱਲਣ ਦੇ।
ਚੱਲਣ ਦੇ, ਚੱਲ ਕੋਈ ਨੀ। ਮੱਛਰ ਬਹੁਤ ਜ਼ਿਆਦਾ। ਬੰਟੀ, ਟਾਈਮ ਕਿੰਨਾ ਹੋਇਆ? 7 ਵੱਜ ਕੇ ਤੇ 10 ਮਿੰਟ ਤੇ ਚਵਾਈ ਕਰ ਰਹੇ ਜੇ, ਸਵੇਰ ਦਾ ਟਾਈਮ ਜੇ।
ਮੈਂ ਵੀ ਜਾਵਾਂ ਤਾਂ।
ਤੂੰ ਜਾਣਾ ਘਰ ਛੇਤੀ? ਕਿੰਨੇ ਵਜੇ ਸਕੂਲੇ ਜਾਣਾ ਈ?
7:30।
ਫਿਰ ਜਾ ਤੂੰ, ਆਹ ਕਰਕੇ ਤੇ ਜਾ। ਬੰਟੀ ਨੂੰ ਫੜਾ ਦਿੰਦੇ ਆ। ਬੰਟੀ, ਤੂੰ ਤਾਂ ਨਹੀਂ ਜਾਣਾ ਕਿਤੇ?
ਲਿਆ ਮੈਨੂੰ ਫੜਾ ਦੇ ਉਹਨੇ। ਇਹੋ ਹੀ ਆ।
ਰਹਿਣ ਦੇ, ਰਹਿਣ ਦੇ, ਬੰਟੀ ਦੇ ਨਹੀਂ ਵੱਸ ਦੀ ਗੱਲ, ਤੂੰ ਫੜੀ ਰੱਖ। ਬੰਟੀ ਡਰੂਗੀ ਮਹੀਂ, ਇੱਥੋਂ ਪਰਾਂ ਰਹਿ ਮਾੜਾ ਜਿਹਾ।
ਹਾਂ ਵੀਰ ਜੀ, ਦੁੱਧ ਜੇ ਤੇ ਕੈਮਰੇ ਵੀ ਲੱਗੇ ਆ ਤੇ ਸ਼ਾਮ ਨੂੰ ਕੋਈ ਆਣ ਕੇ ਤੇ ਚਵਾਈ ਕਰ ਲਿਆ ਆਪਣੇ ਹੱਥ। ਠੀਕ ਨੇ ਮੰਗਲੂ? ਹੁਣ ਦੂਜੀ ਗੱਲ ਦਿਖਾ ਲਈ, 2 ਮਿੰਟ ਬੰਦ ਕਰਦਾ, ਉਹਦਾ ਭਾੜਾ ਪਾ ਕੇ ਦਿਖਾ ਦਿਖਾਲਦੇ ਆ, ਨਿਚੜ ਗਈ ਨਿੰਬੂ ਵਾਂਗੂ ਮੈਂ। ਇਹ ਜਿਹੜੀ ਮੈਂਹ ਵਾ, ਇਹ ਆਪਾਂ ਫਿਕਸ ਰੇਟ ਆ 85,000 ਦੀ ਦੇਣੀ ਆ। 7-10 ਹੋਏ ਆ, ਕੋਈ ਸ਼ਾਮ ਨੂੰ ਆਣ ਕੇ ਆਪਣੇ ਹੱਥੀਂ ਦੁੱਧ ਮਿਣ ਲੇ, ਤਸੱਲੀ ਕਰਕੇ ਖੜੇ। ਪਹਾੜੇ ਤੇ ਮੈਂਹ ਪਸਮੂਗੀ, ਬਹੁਤ ਜ਼ਿਆਦਾ ਚੰਗੀ ਮੈਂਹ ਵਾ, 70 75 ਦੀ ਤੋਕੜ ਆ, ਕੱਲੀ ਹੱਥ ਹੀ ਚੋਣ ਵਾਲੀ ਵੱਡੀ ਝੋਟੀ ਆ। ਸਹੀ ਗੱਲ ਹੈ ਕਿ ਨਹੀਂ?
ਸਹੀ ਸਹੀ ਜੀ।
ਤੇ ਆ ਆਪਾਂ ਤੋਕੜ ਗੱਭਣ ਹੁਣ ਦਿਖਾ ਲਈਏ। ਆ ਝੋਟੀਆਂ ਸਾਡੀਆਂ ਬਹੁਤ ਚੰਗੀਆਂ, ਇਹ ਤੁਹਾਨੂੰ 2 ਦਿਨ ਰੁਕ ਕੇ ਦਿਖਾ ਲਾਂਗੇ ਕੀ ਚੀਜ਼ਾਂ ਇਹ। ਤੇ ਲਿਆ ਓਏ ਬੰਟੀ ਡਾਊਨ ਚੌਕਰ, ਆਹ ਦਿਖਾ ਲਓ ਜੀ ਤੋਕੜ ਮੈਂਹ ਦਾ ਤੁਹਾਨੂੰ ਦਿਖਾ ਲਈਏ। ਇਹ ਵੀ ਕੋਈ ਟੀਕੇ ਵਾਲੀ ਮੈਂਹ ਨਹੀਂ ਆ, ਇਹ ਤਾਂ ਮਈਆਂ ਟੀਕਾ ਲਵਾਉਂਦੀਆਂ ਜੀ। ਇੱਧਰ ਮਗਰਲੇ ਪਾਸੇ ਆ ਜਾ ਕਰਨਾ, ਡਰਾਇਆ ਨਾ ਨਾ ਕਰ। ਆ ਵੇਖ ਲਓ, ਪਹਾੜੇ ਵਾਲੀ ਮੈਂਹ ਜੀ ਇਹ ਵੀ।
ਨਜ਼ਰ ਨਹੀਂ
ਇਹ ਕਰਮਾਂ ਵਾਲੀ ਆਈ ਆ ਤੇ ਇਹਨੇ ਕੱਲ ਆ ਕੇ ਵੀ ਨਹੀਂ ਜੇ ਟੀਕਾ ਲਵਾਇਆ, ਨਹੀਂ ਤੇ ਤੋਕੜਾਂ ਮਈਆਂ ਮਿਲਦੀਆਂ ਹੀ ਨਹੀਂ ਆ ਪਹਾੜੇ ਤੇ। ਤੇ ਚੈੱਕ ਕੋਈ ਆਪਣੇ ਹੱਥੀਂ ਕਰਾ ਲੇ, ਜੇ ਕੋਈ ਟੀਕਾ ਟਾਕਾ ਨਹੀਂ ਲਾਉਣ ਵਾਲਾ ਤਾਂ ਉਹਦੇ ਬੱਤਰ ਦੀ ਮੈਂਹ ਆ ਜੀ। ਜਿਹਨੂੰ ਮਿੱਠੀ ਮੈਂਹ ਚਾਹੀਦੀ ਆਪਣੀ ਮਰਜ਼ੀ ਨਾਲ ਛੱਡੇ 15 ਦਿਨ, 20 ਦਿਨ, ਦੋ ਚੱਲ 3 ਮਹੀਨੇ ਤਾਂ ਮਹੀਂ ਛੱਡਣੀ ਚਾਹੀਦੀ ਦੁੱਧੋਂ। ਤੇ ਦੂਜੀ ਮੈਂਹ ਵੀ ਕਿੱਦਾਂ ਡਿੰਗਣ ਡਈ ਆ, ਡੱਤ ਘੱਤਿਆ ਉਹਨੇ ਵੀ। ਦਿਖਾਲ ਦੇ ਮੰਗਲੂ।
ਹਨੇਰਾ ਆ।
ਹਨੇਰਾ ਵਾ?
ਹਾਂਜੀ।
ਆ ਲਾਈਟ ਤੇ ਜਗਣ ਡਈ ਆ, ਦਿਖਾਲ ਨੇੜੇ ਕਰਕੇ।
ਉਹ ਇੱਕ ਲਾਈਟ ਨਹੀਂ ਜਗੀ ਵਿੱਚ।
ਪਸਮ ਪੀ ਜੇ।
ਉਹ ਲਾਈਟ ਜਗਾ ਲਾ।
ਲਾਈਟ ਜਗਾ ਲਾ। ਆ ਦਿਖਾਲ ਦੇ ਪਸਮ ਪੀ। ਵੇਖ ਕੇ ਹਨੇਰਾ ਥੋੜਾ ਜਿਹਾ ਅੰਦਰ। ਆਹ ਵੇਖ ਲਓ ਜੀ, ਕੋਈ ਲੱਤ ਛਾੜ ਵਾਲੀ ਨਹੀਂ ਆ। ਬਾਕੀ ਠੀਕ ਹੈ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ, ਧੰਨਵਾਦ ਆ ਤੁਹਾਡਾ ਵੀਡੀਓ ਵੇਖਣ ਲਈ। ਨਾਮ ਉਂਕਾਰ ਸਿੰਘ ਆ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੇ ਨੰਬਰ 9779283441। ਮੁੰਡੇ ਨੂੰ ਵੀ ਛੇਤੀ ਆ ਵਿਖਾ ਲਈ ਦੇ ਮਗਰੂ ਚਵਾਈ ਯਾਰ, ਲੋਕਾਂ ਕਹਿਣਾ ਰੇ ਉਦਾਂ ਹੀ ਆ, ਫਿਰ ਸ਼ਾਮ ਨੂੰ ਕਿਸੇ ਨੇ ਚਵਾਉਣੀ ਹੋਵੇ ਵੀਰ ਭਰਾ ਸਾਡੇ ਨੇ ਤੇ ਚਵਾ ਵੀ ਸਕਦਾ ਆ ਕੇ। ਪਹਾੜੇ ਦੇ ਪਸਮ ਦੀ ਜੇ ਆ, ਪਸਮ ਦੀ ਜੇ ਮੈਂਹ। ਦੁੱਧ ਇਹਦੇ ਕੋਲ 5 ਕਿਲੋ। ਛੇਤੀ ਤੇ ਨਹੀਂ ਮੰਗਲੂ ਜ਼ਿਆਦੀ?
ਕੋਈ ਨੀ।
ਹੈਂ?
ਕੋਈ ਨੀ ਚੋਣੀ।
ਵੇਖ ਚਵਾ, ਦਿਖਦਾ ਚਵਾ? ਹਾਂ, ਆਹ ਗੱਲ ਬਣਦੀ ਏ। ਵੇਖ, ਇੱਥੇ ਰਹਿਣ ਦੇ, ਇੱਥੇ ਰਹਿਣ ਦੇ, ਇੱਥੇ ਕੁ ਜੇ ਰਹਿਣ ਦੇ। ਇਹ ਤੋਕੜਾਂ ਮਹੀਆਂ ਇਦਾਂ ਚੋਣ ਦਿੰਦੀਆਂ ਜੇ। ਹਾਂ, ਇੱਥੇ ਲਾਗੇ ਦਾ ਕਰਕੇ ਵਿਖਾ ਅੱਗੇ ਨੂੰ। ਪਰਲੀ ਕੱਟੀ ਨੂੰ ਮਾਰਨ ਪੈਂਦੀ ਓ, ਉਹ ਖਾਣ ਪੈਂਦੀ ਵੰਡ। ਤੇ ਮੈਂਹ ਕਹਿੰਦੀ ਮੇਰੇ ਅੱਗੋਂ ਵੰਡ ਤੂੰ ਕਿਉਂ ਖਾਵੇਂ? ਬਾਕੀ ਆਹ ਲਓ ਜੀ, ਵੇਖੋ ਜੀ, ਬਾਕੀ ਸ਼ਾਮ ਨੂੰ ਵੀਰ ਮੇਰਾ ਚਵਾਈ ਕਰਦੇ ਕੋਈ। ਤੇ ਬਾਕੀ ਠੀਕ ਆ ਮੰਗਲੂ, ਇੱਧਰ ਵਿਖਾਲ ਦੇ, ਇੱਧਰ ਠੀਕ ਆ। ਸਾਰੇ ਵੀਰਾਂ ਦਾ ਧੰਨਵਾਦ ਆ। ਇੱਧਰ ਕਰ ਦੇ ਕੈਮਰਾ ਹੁਣ। ਬਸ ਇੱਧਰ, ਇੱਧਰ, ਇੱਧਰ। ਠੀਕ ਆ, ਸਾਰੇ ਵੀਰਾਂ ਦਾ ਧੰਨਵਾਦ ਆ, ਦੁੱਧ ਦਿਖਾਲ ਦੇ। ਬਾਕੀ ਸ਼ਾਮ ਨੂੰ ਕੋਈ ਆਣ ਕੇ ਚਵਾਈ ਕਰ ਲੇ। ਠੀਕ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।